ਹੁਸ਼ਿਆਰਪੁਰ 'ਚ Rana Hockey Academy ਦੇ 9 ਬੱਚਿਆਂ ਦੀ badal wing ਸ਼੍ਰੀ ਮੁਕਤਸਰ ਸਾਹਿਬ ਅਤੇ ਸੁਰਜੀਤ ਅਕੈਡਮੀ ਜਲੰਧਰ ਲਈ ਚੋਣ ਹੋਈ ਹੈ, ਜਿਸ ਤੋਂ ਬਾਅਦ ਬੱਚਿਆਂ ਅਤੇ ਉਹਨਾਂ ਦੇ ਪਰਿਵਾਰਾਂ, ਖਾਸ ਕਰ ਹਾਕੀ ਕੋਚ ਰਣਜੀਤ ਸਿੰਘ ਰਾਣਾ 'ਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਸਥਾਨਕ ਰੇਲਵੇ ਮੰਡੀ ਗਰਾਊਂਡ 'ਚ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਰੱਖੇ ਇੱਕ ਸਧਾਰਨ ਸਮਾਗਮ ਦੌਰਾਨ ਨਿਯੁਕਤ ਹੋਏ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦੇ ਉਜਵਲ ਭਵਿੱਖ ਲਈ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ। ਇਸ ਮੌਕੇ ਭਾਜਪਾ ਆਗੂ ਅਸ਼ਵਨੀ ਗੈਂਦ ਅਤੇ ਸੁਰੇਸ਼ ਭਾਟੀਆ ਬਿੱਟੂ ਸਮੇਤ ਸੀਨੀਅਰ ਪੱਤਰਕਾਰ ਸੰਦੀਪ ਡੋਕਰਾ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ। ਮੀਡੀਆ ਨਾਲ ਗੱਲਬਾਤ ਦੌਰਾਨ ਰਣਜੀਤ ਸਿੰਘ ਰਾਣਾ ਨੇ ਕਿਹਾ ਕਿ ਹੁਸ਼ਿਆਰਪੁਰ 'ਚ ਹਾਕੀ ਪੂਰੀ ਤਰ੍ਹਾਂ ਨਾਲ ਅਲੋਪ ਹੋ ਚੁੱਕੀ ਸੀ, ਪਰੰਤੂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਨੌਜਵਾਨ ਮੁੰਡੇ ਕੁੜੀਆਂ ਨੂੰ ਹਾਕੀ ਵੱਲ ਪ੍ਰੇਰਿਤ ਕਰ ਰਹੇ ਨੇ ਤੇ ਅੱਜ ਉਹਨਾਂ ਦੀ ਅਕੈਡਮੀ 'ਚ ਸੈਂਕੜੇ ਹੀ ਨੌਜਵਾਨ ਹਾਕੀ ਸਿੱਖ ਰਹੇ ਨੇ ਤੇ ਸਮੇਂ-ਸਮੇਂ ਤੇ ਹੁੰਦੇ ਮੁਕਾਬਲਿਆਂ 'ਚ ਕਈ ਇਨਾਮ ਵੀ ਜਿੱਤ ਚੁੱਕੇ ਨੇ। ਉਹਨਾਂ ਕਿਹਾ ਕਿ ਅੱਜ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੀ ਅਕੈਡਮੀ ਦੇ 9 ਬੱਚਿਆਂ, ਜਿਨ੍ਹਾਂ 'ਚ 7 ਕੁੜੀਆਂ ਅਤੇ 2 ਮੁੰਡੇ ਸ਼ਾਮਲ ਨੇ, ਉਹਨਾਂ ਦੀ badal wing ਅਤੇ surjit hockey academy ਲਈ ਚੋਣ ਹੋਈ ਹੈ ਤੇ ਹੁਣ ਅਕੈਡਮੀਆਂ 'ਚ ਜਾ ਕੇ ਇਹ ਬੱਚੇ ਸਿੱਖਿਆ ਦੇ ਨਾਲ-ਨਾਲ ਵਧੀਆ ਕੋਚਿੰਗ ਵੀ ਹਾਸਲ ਕਰ ਸਕਣਗੇ। ਇਸ ਮੌਕੇ ਆਏ ਹੋਏ ਮੁੱਖ ਮਹਿਮਾਨਾਂ ਨੇ ਵੀ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਉਹਨਾਂ ਨੂੰ ਪੂਰੀ ਇਮਾਨਦਾਰੀ, ਲਗਨ ਅਤੇ ਮਿਹਨਤ ਨਾਲ ਪੜ੍ਹਨ ਤੇ ਖੇਡ ਵੱਲ ਧਿਆਨ ਦੇਣ ਲਈ ਪ੍ਰੇਰਿਤ ਕੀਤਾ। HoshiarPur NEWS ਦੇ ਨਾਲ chetan kashyap ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਰਣਜੀਤ ਸਿੰਘ ਰਾਣਾ,
ਇਹ ਅਕੈਡਮੀ ਕਿਹੜੀ ਚਲਾ ਰਹੇ ਹੋ?
Rana hockey academy Hoshiarpur.
ਠੀਕ ਹੈ ਜੀ। ਇਹ ਕੀ ਉਪਲਬਧੀਆਂ ਹਾਸਲ ਕੀਤੀਆਂ ਬੱਚਿਆਂ ਨੇ ਇੱਥੋਂ ਦੇ ਨੇ?
ਬੱਚੇ ਸਾਡੀਆਂ 7 ਲੜਕੀਆਂ ਜਿਹੜੀਆਂ ਉਹ badal wing ਮੁਕਤਸਰ ਲਈ ਸਿਲੈਕਟ ਹੋ ਗਈਆਂ। ਇੱਕ ਲੜਕਾ ਪਹਿਲਾਂ ਹੀ ਜਿਹੜਾ ਇਸ ਅਕੈਡਮੀ ਤੋਂ ਆਪਣੇ ਜਲੰਧਰ ਵਾਸਤੇ ਸਰਜੀਤ ਅਕੈਡਮੀ ਵਾਸਤੇ ਸਿਲੈਕਟ ਹੋਇਆ। ਇੱਕ ਊਨਾ Hockey ਅਕੈਡਮੀ ਵਾਸਤੇ ਜਿਹੜਾ ਲੜਕਾ ਇਸ ਗਰਾਊਂਡ ਦਾ ਜਿਹੜਾ ਉਹ ਸਿਲੈਕਟ ਹੋਇਆ ਹੈ।
ਟੋਟਲ ਕਿੰਨੇ ਬੱਚੇ ਸਿਲੈਕਟ ਹੋਏ ਨੇ?
9 ਬੱਚੇ ਜਿਹੜੇ ਇਸ ਗਰਾਊਂਡ ਦੇ ਆ ਉਹ ਅਕੈਡਮੀਆਂ ਵਾਸਤੇ ਸਿਲੈਕਟ ਹੋਏ ਆ।
ਜੀ ਰਾਣਾ ਜੀ, ਇਹ ਜੇ ਅੱਜ ਇਸ ਮੁਕਾਮ ਤੱਕ ਪਹੁੰਚੇ ਆ, ਕੀ ਇਹਨਾਂ ਨੂੰ ਬੈਨੀਫਿਟ ਹੈ ਤੇ ਕੀ ਪ੍ਰੋਸੈਸ ਕਿਆ ਸੀਗਾ ਇਹਨਾਂ ਦਾ?
ਭਾਜੀ ਤੁਸੀਂ ਇੱਕ ਨਾਰਮਲ ਦੇਖਿਆ ਜਾਵੇ ਤੁਹਾਨੂੰ ਵੀ ਜਿਹੜੇ ਨਾਰਮਲ ਜ਼ਿਲ੍ਹਿਆਂ ਦੇ ਵਿੱਚ ਹਾਕੀ ਖੇਡੀ ਜਾਂਦੀ ਆ ਤੇ ਅਕੈਡਮੀਆਂ ਦੀ ਹਾਕੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਜਿਹੜੀਆਂ ਉੱਥੇ ਜਿੰਨੇ ਵੀ ਟੂਰਨਾਮੈਂਟ ਹੁੰਦੇ ਆ ਟਰਫਾਂ ਦੇ ਉੱਤੇ ਹੁੰਦੇ ਆ। ਸਾਡੇ ਕੋਲ ਇੱਕ ਗਰਾਸੀ ਗਰਾਊਂਡ ਹੈ ਜਿਹਦੇ ਵਿੱਚ ਅਸੀਂ ਉਹ ਟੈਕਨੀਕ ਦੇ ਨਾਲ ਹਾਕੀ ਜਿਹੜੀ ਆ ਨਹੀਂ ਖਿਲਾ ਸਕਦੇ, ਤੇ ਇਸੇ ਕਰਕੇ ਇਹ ਉਹਨਾਂ ਅਕੈਡਮੀਆਂ ਵਿੱਚ ਗਏ ਆ ਤੇ ਉੱਥੇ ਜਾ ਕੇ ਇਹ ਅੱਗੇ ਨੈਸ਼ਨਲ ਲੈਵਲ ਜਾਂ ਇੰਟਰਨੈਸ਼ਨਲ ਲੈਵਲ ਤੇ ਜਾ ਸਕਦੇ ਆ। ਇਹਨਾਂ ਗਰਾਊਂਡਾਂ ਤੋਂ ਉੱਪਰ ਉੱਠਣਗੇ ਤਦੇ ਪਲੇਅਰ ਜਿਹੜੇ ਆ ਉਹ ਵਧੀਆ ਤਰੀਕੇ ਨਾਲ ਖੇਡ ਸਕਦੇ ਆ।
ਤੇ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਨੂੰ ਲੈ ਕੇ ਫਿਰ ਉੱਥੇ ਕੀ ਪ੍ਰਬੰਧ ਹੋਣਗੇ?
ਐਜੂਕੇਸ਼ਨ ਸਾਰਾ ਹੀ ਉਹ ਸਰਕਾਰ ਵੱਲੋਂ ਹੀ ਆ ਜੀ, ਜਿਹੜੀ ਵੀ ਸਰਕਾਰ ਹੋਵੇ ਉਹ ਸਰਕਾਰ ਵੱਲੋਂ ਚੱਲਦਾ। ਉੱਥੇ ਐਜੂਕੇਸ਼ਨ, ਬੱਚਿਆਂ ਦਾ ਖਾਣਾ, ਰਹਿਣਾ, ਹਰ ਇੱਕ ਚੀਜ਼ ਜਿਹੜੀ ਆ ਉਹ ਸਰਕਾਰ ਵੱਲੋਂ ਫ੍ਰੀ ਆ।
ਇਨ ਫਿਊਚਰ ਜੇਕਰ ਇਹ ਕਿਸੇ game ਦੇ ਵਿੱਚ ਵੀ ਪਾਰਟੀਸਪੇਟ ਕਰਨਾ ਚਾਹੁੰਦੇ ਹੋਣਗੇ, ਚਾਹੇ ਉਹ ਸਟੇਟ ਲੈਵਲ ਦੀ ਹੈ, ਚਾਹੇ ਉਹ ਅੰਡਰ 18 ਹੈ, 16 ਹੈ, ਤਾਂ ਉਹਨਾਂ ਲਈ ਵੀ ਇਹ ਬੈਨੀਫੀਸ਼ੀਅਲ ਹੋਏਗਾ ਜੀ?
ਹਾਂਜੀ ਭਾਜੀ, ਬਹੁਤ ਬੈਨੀਫੀਸ਼ੀਅਲ, ਕਿਉਂਕਿ ਇੱਕ ਨਾਰਮਲ ਜ਼ਿਲ੍ਹੇ ਦੀ ਪੋਜੀਸ਼ਨ ਨਹੀਂ ਆਉਂਦੀ। ਜਦੋਂ ਇਹ ਬੱਚਾ ਅਕੈਡਮੀ ਵੱਲੋਂ ਖੇਲੇਗਾ, ਸਵੇਰੇ ਸ਼ਾਮ 2 ਟਾਈਮ ਇਕੱਠੀ ਪ੍ਰੈਕਟਿਸ ਹੋਏਗੀ, ਉਹਨਾਂ ਅਕੈਡਮੀਆਂ ਦੇ ਰਿਜ਼ਲਟ ਆਉਂਦੇ ਆ ਕਿਉਂਕਿ ਟਰਫ ਤੇ ਰਹਿਣੀਆਂ ਆ। ਇਸੇ ਕਰਕੇ ਨਾ ਬੱਚਿਆਂ ਨੂੰ ਇੱਥੋਂ ਹੀ ਤਿਆਰ ਕਰਕੇ ਤੇ ਅੱਗੇ ਅਕੈਡਮੀਆਂ ਵਾਸਤੇ ਕੱਢਦੇ ਆ।
ਤੇ ਰਾਣਾ ਜੀ, ਇਹ ਸੁਰਜੀਤ ਅਕੈਡਮੀ ਦੱਸੀ ਹੈ, badal wing ਦੱਸਿਆ ਹੈ, ਤਾਂ ਫਿਊਚਰ ਕੀ ਹੈ ਇਹਦੇ ਵਿੱਚ ਬੱਚਿਆਂ ਦਾ? ਅੱਗੇ ਜਿਹਦਾ ਏਸ਼ੀਅਨ ਗੇਮਸ ਹੁੰਦੀਆਂ ਨੇ ਜਾਂ ਓਲੰਪਿਕਸ ਵਗੈਰਾ ਹੁੰਦੀਆਂ ਨੇ ਜਾਂ
ਭਾਜੀ ਇਸ ਵੇਲੇ ਭਾਜੀ ਤੁਸੀਂ ਦੇਖੋਗੇ ਜਿਹੜੀ ਸੀਨੀਅਰ ਇੰਡੀਆ ਟੀਮ ਆ ਉਹਦੇ ਵਿੱਚ 11 ਲੜਕੇ punjab ਦੇ ਇਸੇ ਅਕੈਡਮੀ ਤੋਂ ਗਏ ਹੋਏ ਨੇ।
ਤੇ ਹੁਣ ਕਰੰਟ ਜਿਹੜੀ ਅੰਡਰ 19 ਦੀ ਆ, ਉਹਦੇ ਵਿੱਚ 7 ਲੜਕੇ punjab ਦੇ ਆ, ਜਿਹਦੇ ਵਿੱਚੋਂ 2 ਲੜਕੇ ਜਿਹੜੇ ਉਹ ਸਰਜੀਤ ਅਕੈਡਮੀ ਦੇ ਆ, ਉਹ ਇਸ ਵੇਲੇ ਖੇਡ ਰਹੇ ਆ।
ਰਾਣਾ ਜੀ, ਹਰ ਸਾਲ ਤੁਹਾਡੇ ਵੱਲੋਂ ਸਮਰ ਕੈਂਪ ਵੀ ਲਗਾਇਆ ਜਾਂਦਾ ਹੈ 1.5 ਮਹੀਨੇ ਦਾ, ਜਦੋਂ ਬੱਚਿਆਂ ਨੂੰ, ਸਕੂਲੀ ਵਿਦਿਆਰਥੀਆਂ ਨੂੰ ਛੁੱਟੀਆਂ ਹੁੰਦੀਆਂ ਨੇ, ਹੋਲੀਡੇਜ਼ ਹੁੰਦੀਆਂ ਨੇ, ਤਾਂ ਇਸ ਵਾਰ ਵੀ ਪ੍ਰਬੰਧ ਹੈ Hockey ਨੂੰ ਲੈ ਕੇ?
ਹਾਂਜੀ, ਜੂਨ ਦੇ ਪਹਿਲੇ ਹਫਤੇ ਜਿਹੜਾ ਕੈਂਪ ਸਾਡਾ ਸਟਾਰਟ ਹੋ ਜਾਣਾ ਤੇ ਜਦ ਤੱਕ ਬੱਚੇ ਨੇ ਛੁੱਟੀਆਂ ਚੱਲਣੀਆਂ, ਉਦੋਂ ਤੱਕ ਜਿਹੜਾ ਕੈਂਪ ਹੈ ਰੈਗੂਲਰ ਚੱਲਣਾ ਹੈ।
ਉਹ ਫ੍ਰੀ ਆਫ ਕੋਸਟ ਹੁੰਦਾ ਜਾਂ ਕਿਸ ਤਰ੍ਹਾਂ?
ਹਾਂਜੀ, ਸਾਡੇ ਕੋਲ ਜਿੰਨੇ ਵੀ ਭਾਜੀ ਇਸ ਗਰਾਊਂਡ ਦੇ ਵਿੱਚ ਹਾਕੀ ਖਿਡਾਈ ਜਾਂਦੀ ਆ, ਉਹ ਸਾਰੀ ਫ੍ਰੀ ਆਫ ਕਾਸਟ ਆ। ਬੱਚਿਆਂ ਦੀ ਹਾਕੀ ਸਟਿੱਕ, ਸ਼ੂਜ਼, ਨਿੱਕਰ, ਟੀ-ਸ਼ਰਟ, ਬਾਲ, ਹਰ ਇੱਕ ਚੀਜ਼ ਜਿਹੜੀ ਆ ਉਹ ਅਸੀਂ ਜਿਹੜਾ ਸਾਡਾ ਫਰੈਂਡ ਸਰਕਲ ਹੈ, ਸਾਡੀ ਇੱਕ ਕਮੇਟੀ ਬਣੀ ਹੋਈ ਆ, ਸਾਰਾ ਕੁਝ ਉਹਦੇ ਵੱਲੋਂ ਫ੍ਰੀ ਆ ਜੀ।
ਤੇ ਨਈ ਸੋਚ ਸੰਸਥਾ ਵੱਲੋਂ ਕੀ ਐਲਾਨ ਕੀਤਾ ਗਿਆ?
ਨਈ ਸੋਚ ਸੰਸਥਾ ਨੇ ਜਦ ਤੋਂ ਅਸੀਂ ਇਸ ਗਰਾਊਂਡ ਦੇ ਵਿੱਚ ਹਾਕੀ ਸ਼ੁਰੂ ਕੀਤੀ ਆ, ਉਦੋਂ ਤੇ ਸਾਡੀ ਮਦਦ ਕਰ ਰਹੇ ਆ, ਤੇ ਇਸ ਵਾਰ ਵੀ ਉਹਨਾਂ ਨੇ ਇਹ ਜਿੰਨੇ ਵੀ ਬੱਚੇ ਜਾ ਰਹੇ ਆ, ਇਹਨਾਂ ਦੀ ਸਟੱਡੀ ਦਾ ਖਰਚਾ ਜੋ ਵੀ ਸਰਕਾਰੀ ਸਕੂਲਾਂ ਦਾ ਹੁੰਦਾ ਆ, ਉਹ ਸਾਰਾ ਇਹ ਪੇ ਕਰ ਰਹੇ ਨੇ।
ਅੱਜ Hocky ਅਕੈਡਮੀ ਦੇ ਵਿੱਚ ਪਹੁੰਚੇ ਸੀ ਵਿਦਿਆਰਥੀਆਂ ਦੀ ਉਪਲਬਧੀਆਂ ਨੂੰ ਲੈ ਕੇ, ਬੱਚਿਆਂ ਦੀ ਕੀ ਕਹਿਣਾ ਚਾਹੁੰਦੇ ਹੋ ਇਸ ਮੁਕਾਮ ਤੇ ਜੇ ਪਹੁੰਚੇ ਨੇ?
ਅੱਜ ਅਸੀਂ ਰੇਲਵੇ ਮੰਡੀ ਗਰਾਊਂਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਰਣਜੀਤ ਰਾਣਾ ਜੀ ਨੇ punjab ਦੀ ਇੱਕ ਹੁਸ਼ਿਆਰਪੁਰ ਸ਼ਹਿਰ ਦੀ ਜਿਹੜੀ Hockey ਸੀਗੀ, ਉਹ ਬਿਲਕੁਲ ਡੈੱਡ ਸੀਗੀ, ਜਿਹਨੂੰ ਦੁਬਾਰਾ ਤੋਂ ਜਿੰਦਾ ਕੀਤਾ ਆ ਔਰ ਉਹ Hockey ਜਿਹੜੀ punjab ਲੈਵਲ ਦੇ ਉੱਤੇ ਅੱਜ ਮਤਲਬ ਬਾਦਲ Hockey ਟੀਮ, ਊਨਾ Hockey ਟੀਮ, ਮਤਲਬ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇੱਦਾਂ ਹੀ ਮਤਲਬ ਬੱਚਿਆਂ ਨੇ, 9 ਬੱਚਿਆਂ ਨੇ ਇਹਨਾਂ ਵਿੱਚੋਂ ਜਿਹੜੇ ਸਿਲੈਕਟ ਹੋਏ ਆ ਬੱਚੇ ਜਿਹੜੇ Hockey ਖੇਡਣ ਲਈ ਔਰ ਦੁਬਾਰਾ Hockey ਨੂੰ ਜਾਨ ਪਾਈ ਆ। ਔਰ ਇਹਦੇ ਪਿੱਛੇ ਨਈ ਸੋਚ ਸੰਸਥਾ, ਜਿਹਦੇ ਸੰਸਥਾਪਕ ਅਸ਼ਨੀ ਗੈਂਦ ਜੀ ਮੇਰੇ ਨਾਲ ਖੜ੍ਹੇ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਜਿੰਨੇ ਵੀ ਬੱਚੇ ਇੱਥੇ ਅੱਜ ਆਏ ਆ, ਉਹਨਾਂ ਨੂੰ ਹਾਰਦਿਕ ਵਧਾਈ ਅਤੇ ਸ਼ੁਭ ਕਾਮਨਾਵਾਂ ਦਿੰਦਾ ਔਰ ਬੱਚੇ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਔਰ ਰਾਣਾ ਹੀ ਇੱਦਾਂ ਹੀ ਮਿਹਨਤ ਕਰਕੇ Hockey ਨੂੰ ਚਾਰ ਚੰਦ ਲਾਉਣ। ਮੇਰੇ ਵੱਲੋਂ ਬਹੁਤ ਬਹੁਤ ਵਧਾਈ ਅਤੇ ਸ਼ੁਭ ਕਾਮਨਾਵਾਂ।
ਮੈਂ rana Hockey Academy Hoshiarpur ਦੇ ਬੱਚਿਆਂ ਨੂੰ ਅੱਜ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਬੱਚਿਆਂ ਦੀ ਮਿਹਨਤ ਦੇ ਸਦਕੇ ਹੀ ਅੱਜ ਸਾਡੀ ਹੁਸ਼ਿਆਰਪੁਰ ਦੀ ਅਕੈਡਮੀ ਦੇ ਬੱਚੇ ਜਿਹੜੇ ਨੇ, ਇਹ 7 ਬੱਚੇ ਬਾਦਲ ਅਕੈਡਮੀ 'ਚ ਜਾ ਰਹੇ ਨੇ, ਇੱਕ ਬੱਚਾ ਊਨਾ ਅਕੈਡਮੀ ਜਾ ਰਿਹਾ ਔਰ ਇੱਕ ਲੜਕਾ ਸਾਡਾ ਜਲੰਧਰ ਦੀ ਇੰਟਰਨੈਸ਼ਨਲ ਲੈਵਲ ਦੀ ਜਿਹੜੀ ਅਕੈਡਮੀ ਹੈਗੀ ਆ।
ਤੁਹਾਡੇ ਵੱਲੋਂ ਕੀ ਐਲਾਨ ਕੀਤਾ ਗਿਆ ਇਹਨਾਂ ਦੀ ਹੈਲਪ ਲਈ?
ਅਸੀਂ ਅੱਜ ਇਹਨਾਂ ਲਈ ਇਹ ਐਲਾਨ ਕਰਦੇ ਹਾਂ ਕਿ ਇਹਨਾਂ ਦਾ ਅਕੈਡਮੀ ਦਾ ਜਿੰਨਾ ਵੀ ਖਰਚਾ ਉੱਥੇ ਪੜ੍ਹਨ ਦਾ, ਲਿਖਣ ਦਾ ਜਾਂ ਉੱਥੇ ਰਹਿਣ ਦਾ ਆਊਗਾ, ਉਹ ਸਾਡੀ ਸੰਸਥਾ ਨਈ ਸੋਚ ਅਵੇਅਰ ਕਰੂਗੀ ਔਰ ਜਿੰਨੇ ਵੀ ਬੱਚੇ ਅੱਗੇ ਤੋਂ ਜਾਣਗੇ, ਸਾਡੀ ਸੰਸਥਾ ਉਹਨਾਂ ਨੂੰ ਦਿੰਦੀ ਰਹੂਗੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.